ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਡੈਮਗੰਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ। ਇੱਕ ਸਿੱਖਿਆ ਕ੍ਰਾਂਤੀ ਜਿਹੜੀ ਕੱਢੀ ਜਾ ਰਹੀ ਤੇ ਸਾਡੇ ਨਾਲ ਮੌਜੂਦ ਨੇ ਪ੍ਰਿੰਸੀਪਲ ਸਕੂਲ ਦੇ ਤੇ ਗੁਪਤਾ ਜੀ ਵੀ ਪਹੁੰਚੇ ਸੀ ਤੇ ਗੱਲਬਾਤ ਕਰਦੇ ਆ ਜੋ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਗਈ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਹਾਂਜੀ, ਗੁੱਡ ਆਫਟਰਨੂਨ ਜੀ। ਤੇ ਸਿੱਖਿਆ ਕ੍ਰਾਂਤੀ ਜਿਹੜੀ ਮੁਹਿੰਮ ਹੈ, ਉਹਨੂੰ ਮੈਂ ਇਤਫਾਕੀ ਰਾਏ ਰੱਖਦਾ, ਕਿਉਂਕਿ ਸਰਕਾਰ ਬੜੀ ਸੀਰੀਅਸ ਹੋ ਕੇ ਸਿੱਖਿਆ ਦਾ ਪੱਧਰ ਸੁਧਾਰਨ ਵਾਸਤੇ ਲੱਗੀ ਹੈ। ਕ੍ਰਾਂਤੀ ਦਾ ਮਤਲਬ ਬੜੀ ਵੱਡੇ ਪੱਧਰ 'ਤੇ ਲੱਗੀ ਪਈ ਹੈ, ਜਿਹਦੇ ਕਰਕੇ ਕੀ ਹੈ, ਸਕੂਲਾਂ ਨੂੰ ਗ੍ਰਾਂਟ ਬੜੀ ਆਉਂਦੀ ਪਈ ਹੈ ਔਰ ਗ੍ਰਾਂਟ ਦਾ ਬੜਾ ਪ੍ਰੋਪਰਲੀ ਯੂਸ ਹੋ ਰਿਹਾ ਔਰ ਉਹਦਾ ਬੱਚਿਆਂ ਨੂੰ ਫਾਇਦਾ ਮਿਲਦਾ ਪਿਆ, ਬੱਚਿਆਂ ਨੂੰ ਸੁਖਾਵਾਂ ਮਾਹੌਲ ਮਿਲਦਾ ਪਿਆ। ਉਹ ਕ੍ਰਾਂਤੀ ਦਾ ਹੀ ਇੱਕ ਨਤੀਜਾ ਹੈ।
ਜੀ ਸਰ, ਜੇ ਗੱਲਬਾਤ ਕਰੀਏ ਬੱਚਿਆਂ ਦੀ ਪੜ੍ਹਾਈ ਦੇ, ਜੇ ਪ੍ਰਾਈਵੇਟ ਸਕੂਲਾਂ ਨੂੰ ਦੇਖੀਏ, ਉਹਨਾਂ ਦੇ ਖਰਚੇ ਵੀ, ਫਿਰ ਕਿਤਾਬਾਂ ਦੇ ਜਿਹੜੇ ਖਰਚੇ ਆ, ਬਹੁਤ ਜ਼ਿਆਦਾ ਖਰਚੇ ਵਧਾ ਦਿੱਤੇ ਗਏ ਕਿ ਜਿਹੜੇ ਕਿ ਇੱਕ ਗਰੀਬ ਜਿਹੜਾ ਬੰਦਾ ਵਾ ਉਹ ਦੇ ਨਹੀਂ ਸਕਦਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਉਹ ਨਾ ਇੱਕ ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਦੀ ਭੇਡ ਚਾਲ ਹੈ।
ਜੀ।
ਉਹਨਾਂ ਨੂੰ ਪਤਾ ਹੀ ਨਹੀਂ ਹੈ। ਚਲੋ ਅਸੀਂ ਸਾਡੇ ਟੀਚਰਸ ਗਲੀ ਮੁਹੱਲਿਆਂ 'ਚ ਜਾਂਦੇ ਆ, ਕਰਦੇ ਆ, ਪਰ ਇੱਕ ਦਿਮਾਗ 'ਚ ਉਹਨਾਂ ਦੀ ਭੇਡ ਚਾਲ ਹੈ, ਅਸੀਂ ਪ੍ਰਾਈਵੇਟ ਸਕੂਲ 'ਚ ਪੜ੍ਹਾਉਣਾ। ਉਹ ਭੇਡ ਚਾਲ ਕਈ ਵਾਰੀ ਤੇ ਕਰਕੇ ਹੀ ਕਰੀ ਜਾਂਦੇ ਨੇ। ਅਦਰਵਾਈਜ਼ ਇਸ ਵੇਲੇ ਸਰਕਾਰੀ ਸਕੂਲ ਦਾ ਜੋ ਇਨਫਰਾਸਟਰਕਚਰ ਹੈਗਾ, ਜੋ ਟੀਚਰਸ ਹੈਗੇ ਆ, ਉਹ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਕੋਲ ਨਹੀਂ ਹੈਗੇ। ਤੁਸੀਂ ਦੇਖੋ ਨਾ, ਜਦੋਂ ਸਰਕਾਰੀ ਨੌਕਰੀਆਂ ਨਿਕਲਦੀਆਂ ਤੇ ਪ੍ਰਾਈਵੇਟ ਸਕੂਲ ਦਾ ਟੀਚਰ ਸਰਕਾਰੀ ਅਪਲਾਈ ਕਰਦਾ ਕਿ ਨਹੀਂ ਕਰਦਾ? ਇਹਦਾ ਮਤਲਬ ਕੀ ਹੈ ਕਿ ਉਹ ਉੱਥੇ ਆਪ ਸੈਟਿਸਫਾਈਡ ਨਹੀਂ ਹੈਗਾ ਪੜ੍ਹਾਈ।
ਜੀ।
ਇਹਦਾ ਮਤਲਬ ਕੀ ਹੈ, ਸਰਕਾਰੀ ਸਕੂਲ ਮੱਚ ਬੈਟਰ ਨੇ ਪ੍ਰਾਈਵੇਟ ਸਕੂਲਾਂ ਨਾਲੋਂ।
ਸਰ, ਕੀ ਲੱਗਦਾ ਨਹੀਂ ਕਿ ਜ਼ਿਆਦਾਤਰ ਪ੍ਰਾਈਵੇਟ ਸਕੂਲ ਵੀ ਟਿਊਸ਼ਨਾਂ ਕਰਕੇ ਹੀ ਅੱਗੇ ਵਧਦੇ ਪਏ ਆ, ਕਿਉਂਕਿ ਜੇ ਪੜ੍ਹਾਈ ਨੂੰ ਲੈ ਕੇ ਚੱਲੀ ਦੇਖੀਏ ਤੇ?
ਦੇਖੋ, ਪ੍ਰਾਈਵੇਟ ਸਕੂਲ 'ਤੇ ਹੈਗਾ ਕਿ ਕਈ ਤਰ੍ਹਾਂ ਦੀਆਂ ਉਹਦੇ ਆਪਣੀਆਂ ਹੈਗੀਆਂ, ਤੁਹਾਨੂੰ ਵੀ ਪਤਾ ਕੀ ਕੀ ਕੁਛ ਕਰਦੇ ਨੇ। ਮੈਂ ਉਹਦੇ 'ਤੇ ਡਿਟੇਲ 'ਚ ਨਹੀਂ ਜਾਵਾਂਗਾ, ਪਰ ਇਹੀ ਕਹਾਂਗਾ ਕਿ ਤੁਹਾਡੇ ਮਾਧਿਅਮ ਦੇ ਨਾਲੋਂ ਪਬਲਿਕ ਨੂੰ ਸਰਕਾਰੀ ਸਕੂਲਾਂ 'ਚ ਜਾ ਕੇ ਸਰਕਾਰੀ ਸਕੂਲ ਦੇਖੋ, ਉਹਨਾਂ ਦਾ ਪੱਧਰ ਦੇਖੋ, ਇਨਫਰਾਸਟਰਕਚਰ ਦੇਖੋ, ਪੜ੍ਹਾਈ ਦਾ ਲੈਵਲ ਦੇਖੋ, ਕਲਾਸਰੂਮ ਦੇਖੋ। ਉਹ ਪ੍ਰਾਈਵੇਟ ਨਾਲੋਂ ਮੱਚ ਬੈਟਰ ਹੈ। ਹੁਣ ਸਾਡੇ ਸਾਲ ਦੀ ਫੀਸ ਜਿਹੜੀ ਹੈ ਪਲੱਸ 1 ਪਲੱਸ 2 ਦੀ 900 ਰੁਪਇਆ ਹੈਗੀ ਹੈ, 1000 ਰੁਪਇਆ, 900 1000 ਰੁਪਇਆ ਹੈਗੀ ਸਾਰੀ।
ਜੀ।
ਥੱਲੇ ਦੀ 700-800 ਰੁਪਇਆ ਹੈਗੀ ਹੈ ਨੌਵੀਂ ਦਸਵੀਂ ਦੀ, ਥੱਲੇ ਤੱਕ ਹੈ ਹੀ ਨਹੀਂ ਹੈ।
ਜੀ।
ਔਰ ਟੀਚਰ ਸਾਰੇ ਕੁਆਲੀਫਾਈਡ ਆ, ਉਹ ਬੜੇ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਨੇ, ਬੜੇ ਐਕਸਪੀਰੀਅੰਸ ਹੈਂਡ ਨੇ।
ਜੀ। ਜੇ ਸਰ ਗੱਲ ਕਰੀਏ ਡੈਮਗੰਜ ਸੀਨੀਅਰ ਸੈਕੰਡਰੀ ਸਕੂਲ ਦੇ ਆਫਿਸ ਦੀ, ਪਹਿਲੇ ਤੇ ਹੁਣ ਨਾਲ ਕੀ ਫਰਕ ਹੈਗਾ ਵਾ, ਉਹਦੇ ਬਾਰੇ ਜ਼ਰੂਰ ਦੱਸ ਦਿਓ।
ਜੀ। ਦੇਖੋ ਜੀ, ਮੈਂ ਪਹਿਲੇ ਬਾਰੇ ਕੋਈ ਕਮੈਂਟ ਨਹੀਂ ਕਰਾਂਗਾ ਜੀ।
ਜੀ।
ਮੈਂ ਆਪਣੇ ਬਾਰੇ ਕਹਿ ਸਕਦਾ ਕਿ ਮੈਂ ਔਰ ਮੇਰੀ ਟੀਮ ਨੇ ਬੜੀਆ ਵਧੀਆ ਤਰੀਕੇ ਦੇ ਨਾਲ ਆਫਿਸ ਬਣਾਇਆ, ਬੜੀ ਰੀਝ ਨਾਲ ਬਣਾਇਆ ਅਤੇ ਇਸ ਤਰ੍ਹਾਂ ਹੀ ਹੈ ਕਿ ਕੰਟੀਨਿਊ ਮੈਂ ਔਰ ਮੇਰੀ ਟੀਮ ਡੈਮਗੰਜ ਸਕੂਲ ਨੂੰ ਸੁਧਾਰਨ ਦਾ ਕੰਮ ਕਰਦੇ ਰਹਾਂਗੇ, ਕਿਉਂਕਿ ਇੰਪਰੂਵਮੈਂਟ ਨੈਵਰ ਐਂਡਿੰਗ ਪ੍ਰੋਸੈਸ ਹੈ, ਇੰਪਰੂਵਮੈਂਟ ਤਾਂ ਹੁੰਦੀ ਹੀ ਰਹਿਣੀ ਹੈ।
ਮੈਂ ਅਕਸਰ ਕਹਿੰਦਾ, ਆਪਣੇ ਬਾਰੇ ਕਹਿੰਦਾ, "A miles to go before I sleep, a miles to go before I sleep." ਮਤਲਬ ਮੈਂ ਕੰਮ ਕਰੀ ਜਾਣਾ ਜਦੋਂ ਰਿਟਾਇਰਮੈਂਟ ਹੋਣ ਤੋਂ ਪਹਿਲੇ।
ਜੀ, ਤੇ ਸਰ, ਜੇ ਦੇਖਿਆ ਜਾਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਕਹਿਣਾ ਹੈਗਾ ਵਾ ਪੰਜਾਬ ਦੇ ਵਿੱਚ ਪੰਜਾਬੀ ਲਾਜ਼ਮੀ ਹੈਗੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਪੰਜਾਬੀ ਹਾਂ ਤਾਂ ਪੰਜਾਬੀ ਤੇ ਚਾਹੀਦੀ ਆ ਨਾ। ਪੰਜਾਬੀ ਕਿਉਂ ਨਹੀਂ ਚਾਹੀਦੀ? ਅਗਰ ਪੰਜਾਬੀ ਹੋ ਕੇ ਪੰਜਾਬੀ ਨਹੀਂ ਪੜ੍ਹਨੀ ਤਾਂ ਫਿਰ ਕੀ ਪੜ੍ਹਨਾ ਹੈ? ਠੀਕ ਹੈ, ਬਾਕੀ ਲੈਂਗੁਏਜ ਪੜ੍ਹਨੀਆਂ ਚਾਹੀਦੀਆਂ, ਸਨਮਾਨਿਤ ਕਰਨਾ ਚਾਹੀਦਾ, ਪਰ ਮਾਂ ਬੋਲੀ ਮਾਂ ਬੋਲੀ ਹੀ ਹੁੰਦੀ ਹੈ। ਦੇਖੋ, ਮਾਸੀਆਂ ਕਈ ਹੋ ਸਕਦੀਆਂ, ਪਰ ਮਾਂ ਇੱਕੋ ਹੀ ਹੁੰਦੀ ਹੈ। ਮੈਂ ਤਾਂ ਇਹੀ ਕਹਾਂਗਾ, ਪੰਜਾਬੀ ਪੜ੍ਹਨੀ ਬੋਲਣੀ ਚਾਹੀਦੀ ਹੈ, ਉਹ ਜ਼ਰੂਰੀ ਵੀ ਹੈ, ਕਿਉਂਕਿ ਅਸੀਂ ਪੰਜਾਬੀ ਹਾਂ ਅਤੇ ਪੰਜਾਬੀ ਹੋਣ 'ਤੇ ਸਾਨੂੰ ਮਾਣ ਹੈ।
ਜੀ, ਤੇ ਸਰ, ਜੇ ਦੇਖਿਆ ਜਾਵੇ ਅੰਮ੍ਰਿਤ ਵੇਲੇ ਜਦੋਂ ਸਕੂਲੇ ਬੱਚੇ ਆਉਂਦੇ ਸੀ, ਜਿਹੜਾ ਸਵੇਰ ਦਾ ਟਾਈਮ ਹੁੰਦਾ ਸੀ, ਉਸ ਟਾਈਮ ਦੇਸ਼ ਭਗਤੀ ਦੇ ਗੀਤ ਜਾਂ ਫਿਰ ਜਿਹੜੀ ਕਿ ਗੁਰੂ ਸਾਹਿਬ ਦੀ ਬਾਣੀ ਸੀ, ਉਹ ਪੜ੍ਹੀ ਜਾਂਦੀ ਸੀਗੀ। ਅੱਜ ਵੀ ਤੁਹਾਡੇ ਸਕੂਲ ਦੇ ਵਿੱਚ ਚੱਲਦਾ ਜੀ?
ਦੇਖੋ ਜੀ, ਅਗਰ ਤੇ ਮੈਂ ਕੁਛ ਕਹਾਂਗਾ ਤਾਂ ਆਪਣੇ ਮੂੰਹ ਮੀਆਂ ਮਿੱਠੂ ਬਣਨ ਵਾਲੀ ਗੱਲ ਹੈ। ਮੇਰਾ ਸਕੂਲ 7:15 ਲੱਗਦਾ ਕਿਸੇ ਵੇਲੇ 7 ਵਜੇ ਆਓ, ਤੁਹਾਨੂੰ ਨਾ ਮਿਲੇਗਾ, ਫਿਰ ਮੇਰੇ ਨਾਲ ਗੱਲ ਕਰਿਓ। ਦੇਸ਼ ਭਗਤੀ ਦੇ ਗਾਣੇ ਲੱਗਦੇ ਲੱਗਦੇ 5 ਮਿੰਟ ਘੱਟ 7 'ਤੇ ਮੇਰੇ ਸਕੂਲੇ ਦੇਸ਼ ਭਗਤੀ ਦੇ ਗਾਣੇ ਲੱਗ ਜਾਂਦੇ ਆ ਜੀ। ਅਤੇ ਜਦੋਂ ਤੱਕ ਪ੍ਰੇਅਰ ਹੁੰਦੀ ਹੈ, ਉਦੋਂ ਤੱਕ ਦੇਸ਼ ਭਗਤੀ ਦੇ ਗਾਣੇ ਲੱਗਦੇ। 20-25 ਮਿੰਟ ਰੋਜ਼ ਮੇਰੇ ਦੇਸ਼ ਭਗਤੀ ਦੇ ਗਾਣੇ ਲੱਗਦੇ। ਮੈਂ ਬਾਕੀਆਂ ਦਾ ਨਹੀਂ ਕਹਿ ਸਕਦਾ, ਮੇਰੇ ਸਕੂਲ 'ਚ ਲੱਗਦੇ ਆ ਜੀ।
ਜਿਸ ਤਰ੍ਹਾਂ ਤੁਸੀਂ ਆਪਣੇ ਸਕੂਲ ਏਡਾ ਵਧੀਆ ਬਣਾਤਾ ਵੇ, ਹੋਰਨਾਂ ਸਕੂਲਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ, ਮੈਂ ਸਾਰੇ ਸਕੂਲ ਬੜੇ ਵਧੀਆ ਜੀ। ਮੈਂ ਕਿਉਂ ਕਿਸੇ ਸਕੂਲ ਨੂੰ ਬੁਰਾ ਕਹਾਂਗਾ ਜਾਂ ਮਾੜਾ ਕਹਾਂਗਾ? ਮੇਰੇ ਵਾਸਤੇ ਸਾਰੇ ਸਕੂਲ ਵਧੀਆ, ਕਿਉਂਕਿ ਸਾਰੇ ਸਰਕਾਰੀ ਹੈ।
ਸਰ, ਸੁਨੇਹਾ ਕੀ ਦੇਣਾ?
ਸੁਨੇਹਾ ਨਹੀਂ ਹੈ ਜੀ, ਸਾਰੇ ਇਹ ਬੜੇ ਵਧੀਆ ਜੀ। ਮੈਂ ਇਹੀ ਕਹਾਂਗਾ ਕਿ ਡਟ ਕੇ ਜੋਸ਼ ਦੇ ਨਾਲ ਸਿੱਖਿਆ ਕ੍ਰਾਂਤੀ ਨੂੰ ਅੱਗੇ ਵਧਾਈਏ ਤੇ ਜਿਹੜਾ ਸਕੂਲਾਂ ਦਾ ਮਿਆਰ ਹੈ, ਉੱਪਰ ਚੁੱਕੀਏ। Thank you.
ਧੰਨਵਾਦ।